ਪਰ ਵਾਰ ਵਰਸ਼ ਕਤਾਂ ਆ ਰਹੀ ਸੀਗੇ ਵੀ ਸਾਡੇ 35 ਫੁੱਟ ਫਿਰ 35 ਫੁੱਟ ਦੀ ਕੋਈ ਗਲੀ ਸੀ ਵੀ ਇਹ ਹੁਣ 20 ਫੁੱਟ 25 ਫੁੱਟ ਰਹਿ ਗਈ ਆ ਤੇ ਦੋਨੋਂ ਧਿਰਾਂ ਘਰਾਂ ਦੇ ਵੱਲੋਂ ਅੱਗੇ ਵਿਚਕਾਰ ਥੜੇ ਬਣਾਏ ਗਏ ਆ ਤੇ ਇੱਕ ਕਰਨੇ ਆਪਣੀ ਨਜਾਇਜ਼ ਉਹ ਸਾਰੀ ਬਾਹਰ ਤੁਹਾਡੇ ਕਾਲੇ ਪਾਸੇ ਕਰ ਲਈ ਸੀ ਨਹੀਂ ਪੂਰੀ ਗਲੀ ਦੇ ਵਿੱਚ ਕੰਮ ਹੋਏਗਾ ਜਿੱਥੇ ਨਜਾਇਜ਼ ਪਾਇਆ ਜਾਏਗਾ ਉਹ ਥੋੜਾ ਜਿਹਾ ਪਬਲਿਕ ਨੂੰ ਇਹ ਬੇਨਤੀ ਕਰਦੇ ਆ ਵੀ ਤੁਸੀਂ ਜਿਹੜੀ ਗਲੀ ਸਰਕਾਰ ਵੱਲੋਂ ਬਣਾਈ ਜਾਂਦੀ ਹੈ ਕੋਈ 3 ਫੁੱਟ ਦੀ 20 ਫੁੱਟ ਦੀ 25 ਫੁੱਟ ਦੀ ਉਹਨਾਂ ਉਸ ਤਰ੍ਹਾਂ ਹੀ ਰਹਿਣ ਦਿਓ ਬਾਹਰ ਪੱਕੇ ਥਾੜੇ ਨਾ ਬਣਾਓ ਥੋੜੇ ਲੋਕਾਂ ਦੇ ਖੜਨ ਦੀ ਵਹੀਕਲ ਦੀ ਹੁੰਦੀ ਆ ਆਣ ਜਾਣਾ ਔਖਾ ਹੁੰਦਾ ਕਾਰ ਵਿੱਚ ਲੰਘਣ ਨੂੰ ਪ੍ਰੋਬਲਮ ਆਂਦੀ ਹੈ ਜਿਹੜਾ 70 ਸਾਲ ਯੂਜ਼ ਕੀਤਾ ਸਾਰਾ ਇਲਾਕਾ ਤੁਹਾਡੇ ਖਿਲਾਫ ਗੱਲ ਕਰ ਰਿਹਾ ਜੀ ਸਾਡਾ ਇਲਾਕਾ ਸਾਰਾ ਇਲਾਕਾ ਤੁਹਾਡੇ ਖਿਲਾਫ ਗੱਲ ਕਰ ਰਿਹਾ ਜੀ ਕਰ ਇਹ ਤਾਂ ਕਰਨ ਗਈ ਸਾਰਾ ਮੁੰਡਾ ਇਹਨਾਂ ਦੇ ਖਿਲਾਫ ਬੈਠ ਕੇ ਜੇ 70 ਲੱਗੇ 70 ਸਾਲ ਤੋਂ ਬੜੇ ਹੋ ਗਏ ਆ ਜੀ ਗੱਡੀਆਂ ਸਾਹਮਣੇ ਕਿ ਕਿਵੇਂ ਦੇਖਦੇ ਹੋ ਜਿਹੜੀ ਅੱਜ ਕਾਰਵਾਈ ਹੋਣੀ ਹੈ ਕੀ ਕਹਿਣਾ ਚਾਹੀਦਾ ਸਰ ਸਾਨੂੰ ਕਾਫੀ ਢੇਰ ਤੋਂ ਉਹਨਾਂ ਦੀ ਸ਼ਿਕਾਇਤਾਂ ਪ੍ਰਾਪਤ ਹੋ ਰਹੀਆਂ ਸੀਗੀਆਂ ਅਸੀਂ ਲਹਿਲ ਮਿਸਤਰੀ ਵਾਲੀ ਗਲੀ 'ਚ ਖੜੇ ਆਂ ਤੇ ਮੈਂ ਮੇਰੇ ਸਾਂਝੀ ਕਾਰਵਾਈ ਪੰਜਨਾ ਮੈਡਮ ਦੇ ਨਾਲ ਆਏ ਆਂ ਅਸੀਂ ਦੋਨੋਂ ਨੇ ਇਹ ਅੱਜ ਟਾਈਮ ਦਿੱਤਾ ਸੀ ਕਿ ਵੱਡੇ ਉਜਤਕਾਰੀਆਂ ਤੋਂ ਪਰਬੰਣ ਕੀ ਲੈ ਕੇ ਅਸੀਂ ਇੱਥੇ ਤੋੜਨ ਆਏ ਜੀ ਕੀ ਕਬਜੇ ਕੀਤੀ ਹੈ ਕਿ ਇਹਨਾਂ ਦੇ ਸਰ ਇਹਨਾਂ ਨੇ 8-8 ਫੁੱਟ ਦਾ 10 ਫੁੱਟ ਤੁਸੀਂ ਦੇਖ ਸਕਦੇ ਹੋ ਗਲੀ 35 ਫੁੱਟ ਦੀ ਸੀਗੀ ਤੇ 20 ਫੁੱਟ ਦੀ ਰਹਿ ਗਈ ਹੈ ਕਿਉਂਕਿ ਦੋਨੋਂ ਸਾਈਡ ਤੋਂ ਇਨਕ੍ਰੋਚਮੈਂਟ ਹੋਈ ਹੋਈ ਹੈ ਦੋਨੋਂ ਸਾਈਡ ਤੋਂ ਪੱਕੇ ਥੜੇ ਬਣਾਏ ਚੁਕੇ ਨੇ ਤੁਸੀਂ ਦੇਖ ਸਕਦੇ ਹੋ ਉਹ ਥੜਿਆਂ ਨੂੰ ਅਸੀਂ ਤੋੜਨ ਲਈ ਇਹ ਮੁਹਿੰਮ ਚਲਾਈ ਹੈ ਕਿਉਂਕਿ ਲੋਕਾਂ ਦੀ ਬੜੀ ਸਿਕਤ ਆ ਰਹੀ ਹੈ ਸ ਤੇ ਪੂਰੀ ਲੈਣ ਤੇ ਟੁੱਟ ਗਏ ਕਿ ਉਹਦੇ ਤੋੜ ਨਹੀਂ ਸਰ ਨਹੀਂ ਪੂਰੀ ਗਲੀ ਦੇ ਵਿੱਚ ਕੰਮ ਹੋਏਗਾ ਜਿੱਥੇ ਨਜਾਇਜ਼ ਪਾਇਆ ਜਾਏਗਾ ਉਹ ਤੋੜਿਆ ਜਾਏ ਸਰ ਅਸੀਂ ਆਮ ਪਬਲਿਕ ਨੇ ਇਹ ਬੇਨਤੀ ਕਰਦੇ ਆਂ ਵੀ ਤੁਸੀਂ ਜਿਹੜੀ ਗਲੀ ਸਰਕਾਰ ਵੱਲੋਂ ਬਣਾਈ ਜਾਂਦੀ ਹੈ ਕੋਈ 30 ਫੁੱਟ ਦੀ 20 ਫੁੱਟ ਦੀ 25 ਫੁੱਟ ਦੀ ਉਹਨੂੰ ਉਸ ਤਰ੍ਹਾਂ ਹੀ ਰਹਿਣ ਦਿਓ ਬਾਹਰ ਪੱਕੇ ਥੜੇ ਨਾ ਬਣਾਓ ਥੋੜੇ ਲੋਕਾਂ ਦੇ ਖੜਨ ਦੀ ਵਹੀਕਲ ਦੀ ਹੁੰਦੀ ਆ ਆਣ ਜਾਣ ਦਾ ਔਖਾ ਹੁੰਦਾ ਕਾਰ ਵਿੱਚ ਲੰਘਣ ਨੂੰ ਪ੍ਰੋਬਲਮ ਆਂਦੀ ਕਿ ਤੁਸੀਂ ਨਜਾਇਜ਼ ਤੌਰ ਤੇ ਸਾਡੇ ਆਪਣੇ ਵੱਲੋਂ ਨਾ ਬਣਾਓ। ਵਿਰੋਧ ਵੀ ਕਰ ਰਹੇ ਲੋਕ ਸਰ ਲੋਕੀ ਦੇਖੋ ਜੀ ਸਭ ਕੰਮ ਦੇ ਵਿੱਚ ਵਿਰੋਧ ਤਾਂ ਹੁੰਦਾ ਹੀ ਆ। ਅਸੀਂ ਤਾਂ ਆਪਣਾ ਕੰਮ ਕਰਨਾ ਹੈ। ਸਾਨੂੰ ਸਰਕਾਰ ਵੱਲੋਂ ਹਦਾਇਤਾਂ ਨੇ। ਇਹਦੇ ਕਿਵੇਂ ਸਹਿਯੋਗ ਕਰੇ ਤੁਹਾਨੂੰ? ਸਰ ਮੱਲੇ ਵਿੱਚ ਸਭ ਦਾ ਸਹਿਯੋਗ ਹੈ। ਬਸ ਇਹ ਕੋਈ ਅੰਕਲ ਜੀ ਹੈਗੇ ਨੇ ਜਿਹੜੇ ਬੋਲ ਕੇ ਅਦਰਵਾਈਜ਼ ਕੋਈ ਸਾਡੇ ਨਾਲ ਇਸ ਤਰ੍ਹਾਂ ਦੀ ਬੈਸ ਕਰ ਰਿਹਾ। ਸਾਰੇ ਇਸ ਚੀਜ਼ ਨੂੰ ਸਰਾਹ ਰਹੇ ਆਂ। ਬੰਦੇ ਵਜੇ ਕੰਮ ਕਰ ਰਹੇ ਹੋ। ਮੈਨੂੰ ਲੱਗਦਾ ਥਰੇ ਅੰਕਲ ਜੀ ਦਾ ਹੀ ਹੈ। ਸਰ ਸ਼ਾਇਦ ਸਾਨੂੰ ਨਹੀਂ ਪਤਾ। ਇਹਨਾਂ ਨੂੰ ਪਤਾ ਹੋਵੇਗਾ। 10 ਵਾਰ ਸ਼ਿਕਾਇਤਾਂ ਆ ਰਹੀਆਂ ਸੀਗੇ ਵੀ ਸਾਡੇ 35 ਫੁੱਟ ਫਿਰ ਵੀਰੋਂ 20 ਫੁੱਟ 25 ਫੁੱਟ ਰਹਿ ਗਏ ਆ ਤੇ ਦੋਨੋਂ ਧਿਰਾਂ ਘਰਾਂ ਦੇ ਵੱਲੋਂ ਅੱਗੇ ਵਿਚਕਾਰ ਥੜੇ ਬਣਾਏ ਗਏ ਆ ਤੇ ਇੱਕ ਕਰਨੇ ਆਪਣੀ ਨਜਾਇਜ਼ ਉਹ ਸਾਰੀ ਬਾਹਰ ਥੜਾ ਕਾਲੇ ਪਾਸੇ ਕਰ ਲਈ ਸੀ ਨਹੀਂ ਪੂਰੀ ਗਲੀ ਦੇ ਵਿੱਚ ਕੰਮ ਹੋਏਗਾ ਜਿੱਥੇ ਨਜਾਇਜ਼ ਪਾਇਆ ਜਾਏਗਾ ਉਹ ਥੋੜਾ ਜਿਹਾ ਪਬਲਿਕ ਨੂੰ ਇਹ ਹੀ ਬੇਨਤੀ ਕਰਦੇ ਆ ਵੀ ਤੁਸੀਂ ਜਿਹੜੀ ਗਲੀ ਸਰਕਾਰ ਵੱਲੋਂ ਬਣਾਈ ਜਾਂਦੀ ਹੈ ਕੋਈ 30 ਫੁੱਟ ਦੀ 20 ਫੁੱਟ ਦੀ 25 ਫੁੱਟ ਦੀ ਉਹਨਾਂ ਉਸ ਤਰੀਏ ਰਹਿਣ ਦਿਓ ਬਾਹਰ ਪੱਕੇ ਥੜੇ ਨਾ ਬਣਾਓ ਬਹੁਤ ਲੋਕਾਂ ਦੇ ਖੜਨ ਦੀ ਵਹੀਕਲ ਦੀ ਹੁੰਦੀ ਆ ਅਣਜਾਣ ਔਖਾ ਹੁੰਦਾ ਕਾਰ ਵਿੱਚ ਲੰਘਣ ਨੂੰ ਪ੍ਰੋਬਲਮ ਆਂਦੀ ਹੈ। ਜਿਹੜਾ 700 ਯੂਜ਼ ਕੀਤਾ ਸਾਰਾ ਇਲਾਕਾ ਤੁਹਾਡੇ ਖਿਲਾਫ ਗੱਲ ਕਰ ਰਿਹਾ ਜੀ। ਸਾਡਾ ਇਲਾਕਾ ਸਾਰਾ ਇਲਾਕਾ ਤੁਹਾਡੇ ਖਿਲਾਫ ਗੱਲ ਕਰ ਰਿਹਾ ਜੀ। ਕਰ ਇਹ ਤਾਂ ਕਰਨ ਗਈ। ਸਾਰਾ ਮਹੀਨਾ ਇਨਾਂ ਦਾ ਖਲਾਫ ਬਸ ਸਖ ਦੇਣ ਉਹਦੇ ਬੈਠ ਕੇ ਜਿਹੜੇ 70 ਲੱਗੇ ਸੀ 6 ਕਹਿ ਰਹੇ 70 ਸਾਲ ਤੋਂ ਬਣੇ ਹੋਏ ਆ। ਜੀ ਕਿਵੇਂ ਦੇਖਦੇ ਹੋ ਜਿਹੜੀ ਅੱਜ ਕਾਰਵਾਈ ਹੋਣੀ ਹੈ ਕੀ ਕਹਿਣਾ ਚਾਹੀਦਾ? ਸਰ ਸਾਨੂੰ ਕਾਫੀ ਦੇਰ ਤੋਂ ਉਹਨਾਂ ਦੀ ਸ਼ਿਕਾਇਤਾਂ ਪ੍ਰਾਪਤ ਹੋ ਰਹੀਆਂ ਸੀਗੀਆਂ। ਅਸੀਂ ਲਹਿਲ ਮਿਸਤਰੀ ਵਾਲੀ ਗਲੀ 'ਚ ਖੜੇ ਆ ਤੇ ਮੈਂ ਮੇਰੇ ਸਾਂਝੀ ਕਰਵਾਈ ਅੰਜਨਾ ਮੈਡਮ ਦੇ ਨਾਲ ਆਏ ਆ ਅਸੀਂ ਦੋਨੋਂ ਨੇ ਇਹ ਅੱਜ ਟਾਈਮ ਦੇ ਪਾਸੇ ਕੇ ਵੱਡੇ ਉਚਿਤਕਾਰੇ ਤੋਂ ਪ੍ਰਵਾਨਗੀ ਲੈ ਕੇ ਅਸੀਂ ਇੱਥੇ ਤੋੜਨ ਆਏ ਜੀ ਕੀ ਕਬਜ਼ਾ ਕੀਤਾ ਹੈ ਇਹਨਾਂ ਦੇ ਬਾਕੀ ਸਰ ਇਹਨਾਂ ਨੇ 8-8 ਫੁੱਟ ਦਾ 10-10 ਫੁੱਟ ਤੁਸੀਂ ਦੇਖ ਸਕਦੇ ਹੋ ਗਲੀ 35 ਫੁੱਟ ਦੀ ਸੀਗੀ ਇਹ 20 ਫੁੱਟ ਦੀ ਰਹਿ ਗਈ ਹੈ ਕਿਉਂਕਿ ਦੋਨੋਂ ਸਾਈਡ ਤੋਂ ਇਨਕ੍ਰੋਚਮੈਂਟ ਹੋਈ ਹੋਈ ਹੈ ਦੋਨੋਂ ਸਾਈਡ ਤੋਂ ਪੱਕੇ ਥੜੇ ਬਣਾਏ ਚੁਕੇ ਨੇ ਤੁਸੀਂ ਦੇਖ ਸਕਦੇ ਹੋ ਉਹ ਥੜਿਆਂ ਨੂੰ ਅਸੀਂ ਤੋੜਨ ਲਈ ਮਮੋਮਤ ਲੱਗਿਆ ਕਿ ਲੋਕਾਂ ਦੀ ਬੜੀ ਸ਼ਿਕਾਇਤ ਆ ਰਹੀ ਸੀ ਤੇ ਪੂਰੀ ਲੈਨ ਦੇ ਟੁੱਟ ਗਏ ਕਿ ਉਹਦੇ ਤਰ੍ਹਾਂ ਨਹੀਂ ਸਰ ਨਹੀਂ ਪੂਰੀ ਗਲੀ ਦੇ ਵਿੱਚ ਕੰਮ ਹੋਏਗਾ ਜਿੱਥੇ ਨਜਾਇਜ਼ ਪਾਇਆ ਜਾਏਗਾ ਉਹ ਥੋੜਾ ਜਿਹਾ ਸਰ ਅਸੀਂ ਆਮ ਪਬਲਿਕ ਨੂੰ ਇਹ ਬੇਨਤੀ ਕਰਦੇ ਹਾਂ ਵੀ ਤੁਸੀਂ ਜਿਹੜੀ ਗਲੀ ਸਰਕਾਰ ਵੱਲੋਂ ਬਣਾਈ ਜਾਂਦੀ ਹੈ ਕੋਈ 30 ਫੁੱਟ ਦੀ 20 ਫੁੱਟ ਦੀ 25 ਫੁੱਟ ਦੀ ਉਹਨਾਂ ਉਸ ਤਰ੍ਹਾਂ ਹੀ ਰਹਿਣ ਦਿਓ ਬਾਹਰ ਪੱਕੇ ਥੜੇ ਨਾ ਬਣਾਓ ਥੋੜੇ ਲੋਕਾਂ ਦੇ ਖੜਨ ਦੀ ਵਹੀਕਲ ਦੀ ਹੁੰਦੀ ਆ ਆਣ ਜਾਣਾ ਔਖਾ ਹੁੰਦਾ ਕਾਰ ਵਿੱਚ ਲੰਘਣ ਨੂੰ ਪ੍ਰੋਬਲਮ ਆਉਂਦੀ ਹੈ ਸੋ ਇਹ ਚੀਜ਼ ਜਿਹੜੀ ਮੈਂ ਅਪੀਲ ਕਰਦਾ ਕਿ ਤੁਸੀਂ ਨਜਾਇਜ਼ ਤੌਰ ਤੇ ਥੜੇ ਆਪਣੇ ਵੱਲ ਸਾਰੇ ਲੋਕੀ ਦੇਖੋ ਜੀ ਸਭ ਕੰਮ ਦੇ ਵਿੱਚ ਬੇਰੋਜ਼ਗਾਰੀ ਹੁੰਦੀ ਹੀ ਆ ਅਸੀਂ ਤਾਂ ਆਪਣਾ ਕੰਮ ਕਰਨਾ ਹੈ ਸਾਨੂੰ ਸਰਕਾਰ ਵੱਲੋਂ ਹਦਾਇਤਾਂ ਨੇ ਇਹਦੇ ਕਿਵੇਂ ਸੁਝੋਦ ਜੀ ਤੁਹਾਨੂੰ ਸਰ ਮੱਲੇ ਵਿੱਚ ਸਭ ਦਾ ਸਹਿਯੋਗ ਹੈ ਬਸ ਇਹ ਕੋਈ ਅੰਕਲ ਜੀ ਹੈਗੇ ਨੇ ਜਿਹੜੇ ਬੋਲ ਕੇ ਅਦਰਵਾਈਜ਼ ਕੋਈ ਸਾਡੇ ਨਾਲ ਇਸ ਤਰ੍ਹਾਂ ਨਹੀਂ ਬੈਸ ਕਰ ਰਿਹਾ ਸਾਰੇ ਇਸ ਚੀਜ਼ ਨੂੰ ਸਰਾ ਰਹੇ ਹਨ ਬਣੂ ਦੀ ਵਜ੍ਹਾ ਕੰਮ ਕਰ ਰਹੇ ਹੋ ਮੈਨੂੰ ਲੱਗਦਾ ਸਾਰੇ ਅੰਕਲ ਜੀ ਦਾ ਹੀ ਹੈ ਸਰ ਸ਼ਾਇਦ ਸਾਨੂੰ ਨਹੀਂ ਪਤਾ ਇਹਨਾਂ ਨੂੰ ਪਤਾ ਹੋਵੇਗਾ